ਇਹ ਕਾਰ ਚੈੱਕ ਕਰ ਲਓ ਬਈ, ਹਨਾ। ਇਹ 19 ਮਾਡਲ ਹੈ।
ਇਹ 19 ਮਾਡਲ ਹੈ ਸਰ, ਇਹ 8 ਲੱਖ ਦੀ ਫਿਗਰ 'ਚ ਹੈ ਜੀ।
ਇਹ ਅਰਾਊਂਡ ਕਿੱਥੇ ਤੱਕ ਹੋਊ ਰੇਟ ਇਹਦਾ? 8 ਲੱਖ ਰੁਪਏ ਦੀ ਫਿਗਰ ਦੇ ਵਿੱਚ।
ਬਿਲਕੁਲ ਬਿਲਕੁਲ।
ਲੈ ਵੀ 8 ਲੱਖ ਰੁਪਏ ਦੀ ਫਿਗਰ ਦੇ ਵਿੱਚ ਹੈ।
ਇਹ 'ਚ ਛੋਟੇ ਰੇਟ 'ਚ ਗੱਡੀ ਲੈਣੀ ਆ, ਆਪਣੇ ਕੋਲ ਗੱਡੀ ਅਵੇਲੇਬਲ ਖੜੀ ਹੈ ਜੀ।
ਹਾਂਜੀ ਹਾਂਜੀ, ਲੈ ਵੀ ਫਰੀ ਉਹਦਾ।
ਸਰ, ਇੱਕ ਵੀ ਪਾਰਟ ਪੇਂਟ ਨਹੀਂ ਹੈ ਗੱਡੀ ਦਾ, ਜਿੱਥੋਂ ਮਰਜ਼ੀ ਚੈੱਕ ਕਰਾ ਲਓ, ਗਰੰਟੀ ਹੈ ਇਸ ਚੀਜ਼ ਦੀ।
ਠੀਕ ਹੈ। ਇਹਦੀ ਗੱਲ ਕਰਾਂ ਵੀ ਇਹਦੇ ਤੇ 100% ਲੋਨ ਵੀ ਹੋ ਸਕਦਾ ਬੰਦੇ ਦਾ।
ਸਰ, 100% ਲੋਨ, 1 ਰੁਪਿਆ ਡਾਊਨ ਪੇਮੈਂਟ ਨਹੀਂ ਦੇਣੀ ਤੁਸੀਂ, ਸਾਰੇ ਦਾ ਸਾਰਾ ਪੈਸਾ ਵਿੱਚ ਆਪਾਂ ਲੋਨ ਦੇ ਵਿੱਚ ਕਰਾਵਾਂਗੇ।
ਹਾਂ ਹਾਂ,
ਸਗੋਂ ਤੁਹਾਡੀ ਜੇ ਆਰਸੀ ਟਰਾਂਸਫਰ ਦਾ ਖਰਚਾ ਹੈ, ਅਸੀਂ ਉਹ ਵੀ ਵਿੱਚ ਹੀ ਇੰਕਲੂਡ ਕਰਕੇ ਦੇਵਾਂਗੇ ਲੋਨ ਦੇ।
ਗੱਲ ਕਰਾਂ ਵੀ ਡੀਲਰ ਰੇਟ ਦੇ ਵਿੱਚ ਕਾਰਾਂ ਤੁਹਾਨੂੰ ਅੱਜ ਮਿਲ ਰਹੀਆਂ ਨੇ ਬਈ, ਹਨਾ। ਕਿਉਂ ਨਾ ਵੀ ਮੌਕੇ ਦਾ ਫਾਇਦਾ ਚੱਕਿਆ ਜਾਵੇ।
ਹਾਂ ਬਿਲਕੁਲ ਜੀ, ਨਹੀਂ ਡੀਲਰ ਤੋਂ ਵੀ ਸਸਤੀਆਂ ਜੀ, ਡੀਲਰ ਰੇਟ ਨਹੀਂ, ਡੀਲਰ ਤੋਂ ਸਸਤੀਆਂ, ਵਿਦ ਗਰੰਟੀ ਵਾਰੰਟੀ, ਭਰੋਸੇ ਨਾਲ ਗੱਡੀ ਮਿਲ ਰਹੀ ਹੈ ਜੀ।
ਅੱਛਾ, ਲੈ
ਸੇਮ ਆਪਣੇ ਕੋਲ ਆ ਦੇਖੋਗੇ ਜਿਵੇਂ ਤੁਸੀਂ ਕ੍ਰਿਸਟਾ ਖੜੀ ਹੈ ਜੀ, ਪਟਿਆਲਾ ਨੰਬਰ ਗੱਡੀ ਖੜੀ ਹੈ ਜੀ, ਕੰਪਨੀ ਰਿਕਾਰਡ 50,000 ਦੇ ਅਪਰੋਕਸ ਗੱਡੀ ਚੱਲੀ ਵੀ ਹੈ, 50 ਤੋਂ ਉੱਪਰ ਨਹੀਂ ਟੱਪੀ ਵੀ ਜੀ।
ਓਕੇ ਵੀਰੇ। ਹੂੰ ਹੂੰ, ਠੀਕ ਹੈ ਵੀਰੇ। ਇਹ ਕਿਹੜਾ ਮਾਡਲ ਹੋਊ?
ਇਹ ਸਰ 16 ਮਾਡਲ ਹੈ ਜੀ।
ਇਹ 16 ਮਾਡਲ, ਠੀਕ ਹੈ ਬਾਈ।
ਬਿਲਕੁਲ ਜੀ, ਡੀਜ਼ਲ ਦੀ ਗੱਡੀ ਹੈ ਜੀ, ਪਟਿਆਲਾ ਨੰਬਰ ਹੈ, ਰੇਂਜ ਉਹੀ 9-10 ਲੱਖ ਰੁਪਏ ਦੇ ਵਿੱਚ ਵਿੱਚ।
ਹੂੰ, ਹਾਂ ਹਾਂ,
ਬਾਕੀ ਡਿਸਕਾਊਂਟ ਵਧੀਆ ਵਧੀਆ ਨੇ, ਇੱਕ ਵਾਰੀ ਕਾਲ ਕਰੋ, ਆਓ ਵਿਜ਼ਿਟ ਕਰੋ, ਫਿਰ ਆਪਾਂ ਕਰਦੇ ਹਾਂ ਡਿਸਕਾਊਂਟਾਂ ਵਾਲੀ ਗੱਲ।
ਠੀਕ ਹੈ ਵੀਰੇ। ਹੂੰ ਹੂੰ ਹੂੰ, ਠੀਕ ਹੈ ਵੀਰੇ।
ਗੱਡੀ ਖਰੀਦ ਲਈ ਤੁਸੀਂ ਸਾਡੇ ਤੋਂ, ਠੀਕ ਹੈ ਜੀ, ਪਹਿਲੀ ਗੱਲ ਗੱਡੀ ਤੁਹਾਨੂੰ ਮਿਲੇਗੀ ਨਾਨ ਐਕਸੀਡੈਂਟਲ, ਠੀਕ ਹੈ ਜੀ, ਤੇ ਗੱਡੀ ਮਿਲੂਗੀ ਕੰਪਨੀ ਰਿਕਾਰਡ ਚੱਲੀ, ਮੀਟਰ ਪਿੱਛੇ ਨਹੀਂ ਮਿਲੂਗਾ, ਜਿੱਥੇ ਮਰਜ਼ੀ ਚੈੱਕ ਕਰਾ ਲਓ, ਕੰਪਨੀ ਚੈੱਕ ਕਰਾ ਲਓ ਜੀ।
ਹੂੰ ਹੂੰ, ਓਕੇ ਬਾਈ।
ਆਪਣਾ ਮਿਸਤਰੀ ਲੈ ਆਓ, ਜਿਵੇਂ ਮਰਜ਼ੀ ਚੈੱਕ ਕਰਾ ਲਓ ਜੀ, ਗੱਡੀ ਚਕਾ ਕੇ ਚੈੱਕ ਕਰਾ ਲਓ, ਜਿਵੇਂ ਤੁਹਾਨੂੰ ਦਿਲ ਖੁਸ਼ ਲੱਗੇ ਜੀ ਉਵੇਂ ਚੈੱਕ ਕਰਾ ਲਓ, ਠੀਕ ਹੈ ਜੀ।
ਹੂੰ ਹੂੰ, ਠੀਕ ਹੈ। ਹੂੰ ਹੂੰ
ਮੁੜ ਕੇ ਗੱਡੀ ਤੁਸੀਂ ਖਰੀਦ ਲਈ, ਗੱਡੀ ਦੇ ਉੱਤੇ 7 ਦਿਨ 500 ਕਿਲੋਮੀਟਰ ਦਾ ਟਾਈਮ ਹੈ ਜੀ ਤੁਹਾਡੇ ਕੋਲ, ਗੱਡੀ ਤੁਹਾਨੂੰ ਫੇਰ ਵੀ ਨਹੀਂ ਜੱਚ ਰਹੀ, ਅਸੀਂ ਕੁਐਸਚਨ ਨਹੀਂ ਪੁੱਛਣਾ ਜੀ ਤੁਹਾਨੂੰ ਕਿਉਂ ਨਹੀਂ ਜੱਚ ਰਹੀ, ਤੁਸੀਂ ਗੱਡੀ ਵਾਪਸੀ ਕਰ ਦਿਓ।
ਹੂੰ ਹੂੰ,
7 ਦਿਨ 500 ਕਿਲੋਮੀਟਰ 'ਚ ਗੱਡੀ ਸਾਡੇ ਕੋਲ ਆਂਦੀ ਹੋਵੇ, ਸੇਮ ਕੰਡੀਸ਼ਨ ਜਿਵੇਂ ਤੁਸੀਂ ਲਿੱਤੀ ਹੈ ਉਵੇਂ ਹੀ ਗੱਡੀ ਛੱਡ ਜਾਓ, ਰੁਪਈਆ ਨਹੀਂ ਕੱਟਦਾ ਤੁਹਾਡਾ, ਸਾਰੇ ਕੱਲਾ ਕੱਲਾ ਰੁਪਈਆ ਵਾਪਸੀ ਹੈ ਜੀ।
ਲੈ
ਹੋਰ ਦੱਸੋ ਜੀ, ਤੁਹਾਡਾ ਕੋਈ ਰਿਸ਼ਤੇਦਾਰ ਦੇ ਜੇ, ਯਾਰ ਮਿੱਤਰ ਦੇ ਜੇ, ਤਾਂ ਦੱਸ ਦਿਓ ਜੀ ਇਹ ਗੱਲ।
ਲੈ। ਅੱਛਾ, ਮੈਨੂੰ ਇੱਕ ਚੀਜ਼ ਦਾ ਹੋਰ ਪਤਾ ਲੱਗਿਆ ਵੀ ਜਦੋਂ ਤੁਹਾਡੇ ਕੋਲ ਗੱਡੀ ਆਉਂਦੇ ਕੁਝ ਡੈਂਟਿੰਗ ਪੇਂਟਿੰਗ ਕੁਝ ਨਹੀਂ ਕਰਾਉਂਦੇ, ਹਨਾ?
ਸਰ, ਅਸੀਂ ਗੱਡੀ ਐਸੀ ਮਾੜੀ ਚੱਕਦੇ ਹੀ ਨਹੀਂ ਜਿਹਦੇ ਉੱਤੇ ਪੈਸਾ ਲਾਣਾ ਪਵੇ।
ਹਾਂ, ਠੀਕ ਹੈ।
ਸਾਡੀ ਜਿਹੜੀ ਟੀਮ ਹੈ ਇੰਨੇ ਇੰਨੇ ਪੈਸੇ ਦੇ ਕੇ, ਇੰਨੇ ਗੈਜਟਸ ਨਾਲ ਗੱਡੀ ਤੁਹਾਡੀ ਚੈੱਕ ਕਰੂਗੀ ਜੀ, ਜਿਹੜੀ ਤੁਸੀਂ ਵੇਚਣ ਆਓਗੇ, ਇੰਨੀ ਤਸੱਲੀ ਨਾਲ ਗੱਡੀ ਚੱਕੀ ਵੀ, ਸਾਨੂੰ ਲੋੜ ਹੀ ਨਹੀਂ ਪੈਂਦੀ ਸਰ ਇਹ ਚੀਜ਼ ਦੀ।
ਹਾਂਜੀ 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 ਹਾਂਜੀ, ਹਾਂ, ਮਾੜੀ ਕਾਰ ਲੈਣੀ ਨਹੀਂ ਤੇ ਮਾੜੀ ਵੇਚਣੀ ਨਹੀਂ।
ਹਾਂ, ਵੇਚਣੀ ਨਹੀਂ ਸਰ। ਤੇ ਰਹੀ ਗੱਲ ਗਰੰਟੀ ਵਾਰੰਟੀ ਦੀ, ਇੰਜਨ, ਗੇਅਰ ਬਕਸਾ, ਸਟੀਅਰਿੰਗ, ਠੀਕ ਹੈ ਜੀ, ਗੱਡੀ ਦੇ ਸੈਂਸਰ 1 ਮਹੀਨੇ ਤੱਕ ਫ੍ਰੀ ਆਫ ਕਾਸਟ, 1500 ਕਿਲੋਮੀਟਰ ਦੀ ਗਰੰਟੀ ਬਿਲਕੁਲ ਫ੍ਰੀ ਹੈ ਜੀ ਤੁਹਾਨੂੰ ਇਸ ਚੀਜ਼ ਦੀ।
ਹਾਂ ਹਾਂ,
ਕੋਈ ਰੁਪਈਏ ਦਾ ਕੰਮ ਆ ਜੇ ਤੁਸੀਂ ਕਿਤੇ ਨਹੀਂ ਜਾਣਾ, ਅਸੀਂ ਤੁਹਾਡੇ ਕੋਲ ਆਵਾਂਗੇ। ਵੈਸੇ ਤਾਂ ਕੰਮ ਆਂਦਾ ਨਹੀਂ, ਜੇ ਤੁਹਾਨੂੰ ਆ ਜੇ ਤਾਂ ਅਸੀਂ ਉਹਦੇ ਲਈ ਬੈਠੇ ਹਾਂ ਜੀ।
ਹੂੰ।
ਬਾਕੀ ਅਪ ਟੂ 2 ਸਾਲ ਤੱਕ ਦੀ ਤੁਸੀਂ ਗਰੰਟੀ ਪੇਡ ਲੈ ਸਕਦੇ ਹੋ, ਉਹਦੇ ਵਿੱਚ ਵੀ ਅਸੀਂ ਤੁਹਾਡੇ ਕੋਲ ਆਵਾਂਗੇ, ਤੁਸੀਂ ਧੱਕੇ ਕਿਤੇ ਨਹੀਂ ਖਾਣੇ ਜੀ।
ਹਾਂਜੀ ਮਿੱਤਰੋ ਬਈ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਦੇ ਹਾਂ ਬਈ ਈਅਰ ਐਂਡਿੰਗ ਸੇਲ ਹੈ, ਕਾਰਸ 24 ਦੇ ਦਫ਼ਤਰ ਖੜਿਆ ਬਈ ਆਪਾਂ ਜ਼ੀਰਕਪੁਰ ਦੇ ਵਿੱਚ। ਅੱਜ ਲਗਭਗ ਤੁਹਾਨੂੰ 35-40 ਕਾਰਾਂ ਦਵਾਂਗੇ ਤੇ ਲਗਭਗ ਡਿਸਕਾਊਂਟ ਵੀਰੇ ਮੈਂ ਗੱਲ ਕਰਾਂ ਕਿੰਨਾ ਕੁ ਡਿਸਕਾਊਂਟ ਹੈ ਆਪਣਾ?
ਆਪਣੇ ਕੋਲ ਦੇਖੋ ਜੀ, ਜੋ ਡਿਸਕਾਊਂਟ ਵਾਲੀ ਗੱਲ ਹੈ, ਅਪ ਟੂ 1 ਲੱਖ ਰੁਪਏ ਤੱਕ ਡਿਸਕਾਊਂਟ ਚੱਲ ਰਿਹਾ, ਬਟ ਉਹ ਡਿਸਕਾਊਂਟ ਵਾਲਾ ਜੋ ਸਟਾਕ ਹੈ ਉਹ ਲਿਮਿਟਿਡ ਹੈ।
ਹਾਂ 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 ਓਕੇ,
ਜਿਵੇਂ ਤੁਹਾਨੂੰ ਪਤਾ ਈਅਰ ਐਂਡ ਸੇਲ ਹੈ ਜੀ, ਠੀਕ ਹੈ ਜੀ, ਲਿਮਿਟਿਡ ਹੀ ਦਿਨ ਰਹਿ ਗਏ, ਲਿਮਿਟਿਡ ਹੀ ਡਿਸਕਾਊਂਟ ਖੜਿਆ ਆਪਣੇ ਕੋਲ, ਤੇ ਉਹ ਲਿਮਿਟਿਡ ਗੱਡੀਆਂ ਵਾਸਤੇ ਹੈ, ਤਾਂ ਕਿ ਜਿੰਨੀ ਛੇਤੀ ਤੁਸੀਂ ਆਓ, ਗ੍ਰੈਬ ਕਰੋ ਉਸ ਨੂੰ ਤੇ ਇਹਦਾ ਫਾਇਦਾ ਚੱਕੋ।
ਹਾਂਜੀ ਹਾਂਜੀ। ਹੂੰ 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 ਲੈ ਮਿੱਤਰੋ ਬਾਈ ਹਨਾ, ਹੁਣ ਨੰਬਰ ਸਕਰੀਨ ਤੇ ਪਾਤੇ, ਕਾਲ ਕਰ ਲਿਓ ਜਦੋਂ ਵੀ ਤੁਹਾਨੂੰ ਬਈ ਜਿਹੜੀ ਕਾਰ ਤੁਹਾਡੇ ਹਿਸਾਬ ਨਾਲ ਆ ਗਈ ਬਾਈ। ਤੇ ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ ਵੀਰੇ?
ਮੇਰਾ ਨਾਮ ਜੀ ਗਗਨ ਹੈ, ਮੈਂ ਇੱਥੇ ਕਾਰ ਐਡਵਾਈਜ਼ਰ ਹਾਂ, ਰਿਲੇਸ਼ਨਸ਼ਿਪ ਮੈਨੇਜਰ ਗਗਨ।
ਹਾਂਜੀ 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 ਬਾਈ। ਹੂੰ ਹੂੰ ਹੂੰ
ਤੇ ਬਾਕੀ ਤੁਸੀਂ ਦੱਸਿਆ ਜਿਵੇਂ ਨੰਬਰ ਆਪਣਾ ਹੈਗਾ, ਤੇ ਕਾਰਸ 24 ਜ਼ੀਰਕਪੁਰ ਆਪਣਾ ਆਫਿਸ ਹੈ। ਜ਼ੀਰਕਪੁਰ ਲੋਕੇਸ਼ਨ, ਜ਼ੀਰਕਪੁਰ ਦੇ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਤੇ ਮਾਲ ਹੈ, ਬਿਗ ਬਾਜ਼ਾਰ ਮਾਲ, ਪਾਰਸ ਡਾਊਨਟਾਊਨ ਮਾਲ, ਉਹਦੇ ਵਿੱਚ ਹੀ ਆਪਣਾ ਸੈਕੰਡ ਫਲੋਰ ਤੇ ਆਫਿਸ ਹੈ, ਸ਼ਾਪ ਨੰਬਰ 5, ਕਾਰਸ 24 ਦੇ ਨਾਮ ਤੋਂ।
ਓਕੇ ਬਾਈ।
ਤੁਸੀਂ ਉੱਥੇ ਆ ਸਕਦੇ ਹੋ। ਬੇਸਮੈਂਟ 2 ਚ ਆਉਣਾ ਡਾਇਰੈਕਟ, ਬੇਸਮੈਂਟ 2 ਚ ਸਾਰਾ ਸਟਾਕ ਆਪਣਾ ਅਵੇਲੇਬਲ ਹੈ 200 ਕਾਰਸ ਤੱਕ ਦਾ, ਹੈ ਨਾ। 250 ਵੀ ਹੋ ਜਾਂਦੀਆਂ ਨੇ, 200 ਵੀ ਰਹਿੰਦੀਆਂ ਨੇ। ਤੁਸੀਂ ਆ ਸਕਦੇ ਹੋ। ਮਲਟੀਪਲ ਆਪਣੇ ਕੋਲ ਪੰਜਾਬ ਨੰਬਰ, ਹਰਿਆਣਾ ਨੰਬਰ, ਚੰਡੀਗੜ੍ਹ ਨੰਬਰ ਗੱਡੀਆਂ ਅਵੇਲੇਬਲ ਨੇ। ਲੋਨ ਦੀ ਆਪਣੇ ਕੋਲ ਫੈਸਿਲਿਟੀ ਹੈ ਜੀ, 100% ਤੱਕ ਆਪਾਂ ਲੋਨ ਕਰਾ ਦਿੰਦੇ ਹਾਂ। ਨਾਨ ਐਕਸੀਡੈਂਟਲ ਦੀ ਗਰੰਟੀ ਰਹੂਗੀ ਜੀ, ਕਾਰ ਪੂਰੀ ਗਰੰਟੀ ਵਾਰੰਟੀ ਨਾਲ, ਕੰਪਨੀ ਰਿਕਾਰਡ ਚੱਲੀਆਂ, ਲੈਸ ਡਰਿਵਨ ਕਾਰਸ ਆਪਣੇ ਕੋਲ ਨੇ, ਠੀਕ ਹੈ ਜੀ। ਕਾਰ ਦੇਖੋਗੇ ਤੁਸੀਂ, ਬਿਲਕੁਲ ਜਿਵੇਂ ਸ਼ੋਰੂਮ ਕੰਡੀਸ਼ਨ ਗੱਡੀਆਂ ਹੁੰਦੀਆਂ ਨੇ, ਉਵੇਂ ਆਪਣੇ ਕੋਲ ਗੱਡੀਆਂ ਸਾਰੀਆਂ ਅਵੇਲੇਬਲ ਨੇ। ਬਾਕੀ ਅਸੀਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਹੀ ਆਪਾਂ।
ਇੱਕ ਚੀਜ਼ ਮੈਂ ਹੋਰ ਗੱਲ ਕਰਾਂ ਬਈ ਹਨਾ, ਆਪਣੇ ਮਿੱਤਰ ਮੰਗਦੇ ਨੇ ਵੀ ਗਰੰਟੀ ਹੋਵੇ, ਕੀ ਗਰੰਟੀਆਂ ਕੀ ਨੇ ਆਪਣੇ?
ਬਿਲਕੁਲ ਜੀ, ਬਿਲਕੁਲ।
ਕੋਈ ਮਨੀ ਬੈਕ ਗਰੰਟੀ ਕੁਝ ਚੱਲਦੀ ਹੈ ਕੁਛ ਏਦਾਂ?
ਸਰ, ਖਰੀਦਿਆਂ ਤੋਂ ਬਾਅਦ ਚਲੋ ਤੁਸੀਂ ਮੰਨਦੇ ਆ ਜੀ, ਤੁਸੀਂ ਗੱਡੀ ਖਰੀਦਣ ਲੱਗੇ ਹੋ, ਤੁਹਾਡੇ ਮਨ 'ਚ ਕੀ ਕੀ ਡਾਊਟ ਆਣਗੇ ਇੱਕ ਯੂਜ਼ਡ ਗੱਡੀ ਖਰੀਦਦੇ ਵੇ?
ਹਾਂਜੀ, ਵੀ ਮੇਨ ਆਈ ਹੁੰਦਾ ਯਾਰ ਐਕਸੀਡੈਂਟ ਨਾ ਹੋਵੇ, ਮੀਟਰ ਬੈਕ ਨਾ ਹੋਵੇ ਹਨਾ, ਤੇ ਲੱਗੀ ਵੱਜੀ ਨਾ ਹੋਵੇ, ਸਾਰੀ ਰੀਪੇਂਟ ਨਾ ਹੋਵੇ, ਇਹੋ ਜਿਹੇ ਕੁਝ ਦੋ ਚਾਰ ਕੀ ਹੁੰਦੀਆਂ ਮੇਨ ਤਾਂ।
ਠੀਕ ਹੈ ਜੀ, ਠੀਕ ਹੈ ਜੀ। ਸਰ, ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਣੇ ਕੀ ਕੀ ਫਾਇਦੇ ਨੇ ਇੱਕ ਸਰਟੀਫਾਈਡ ਪਲੇਟਫਾਰਮ ਤੋਂ ਗੱਡੀ ਲੈਣ ਨੂੰ।
ਹਾਂਜੀ।
ਲੋਕੀ ਕਹਿੰਦੇ ਨੇ ਜੀ ਤੁਹਾਡੀ ਗੱਡੀ ਮਾਰਕੀਟ ਨਾਲੋਂ, ਡੀਲਰ ਨਾਲੋਂ ਜੀ ਬਹੁਤ ਮਹਿੰਗੀ ਦੇ ਰਹੇ ਹੋ ਤੁਸੀਂ ਗੱਡੀ, 20,000 ਮਹਿੰਗੀ ਦੇ ਰਹੇ ਹੋ, 30,000 ਮਹਿੰਗੀ ਦੇ ਰਹੇ ਹੋ। ਸਰ, ਹੁਣ ਗੁਣ ਗਿਣ ਲਿਓ ਕੀ ਹੈ ਜੀ, ਠੀਕ ਹੈ ਜੀ। ਮਾੜਾ ਰੋਵੇ ਹਰ ਵਾਰ, ਠੀਕ ਹੈ, ਚੰਗਾ ਪੈਸਾ ਲਾਇਆ ਰੋਵੇ ਇੱਕ ਵਾਰ, ਠੀਕ ਹੈ ਜੀ।
ਹੂੰ ਹੂੰ
ਗੱਡੀ ਖਰੀਦ ਲਈ ਤੁਸੀਂ ਸਾਡੇ ਤੋਂ, ਠੀਕ ਹੈ ਜੀ। ਪਹਿਲੀ ਗੱਲ, ਗੱਡੀ ਸਾਡੀ 140 ਚੈੱਕ ਪੁਆਇੰਟ ਨਾਲ ਕਲੀਅਰ ਹੈ ਜੀ ਗੱਡੀ।
ਓਕੇ।
ਗੱਡੀ ਤੁਹਾਨੂੰ ਮਿਲੇਗੀ ਨਾਨ ਐਕਸੀਡੈਂਟਲ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਗੱਡੀ ਮਿਲੂਗੀ ਕੰਪਨੀ ਰਿਕਾਰਡ ਚੱਲੀ, ਮੀਟਰ ਪਿੱਛੇ ਨਹੀਂ ਮਿਲੂਗਾ, ਜਿੱਥੇ ਮਰਜ਼ੀ ਚੈੱਕ ਕਰਾ ਲਓ, ਕੰਪਨੀ ਚੈੱਕ ਕਰਾ ਲਓ ਜੀ।
ਓਕੇ ਬਾਈ।
ਆਪਣਾ ਮਿਸਤਰੀ ਲੈ ਆਓ, ਜਿਵੇਂ ਮਰਜ਼ੀ ਚੈੱਕ ਕਰਾ ਲਓ ਜੀ, ਗੱਡੀ ਚਕਾ ਕੇ ਚੈੱਕ ਕਰਾ ਲਓ, ਜਿਵੇਂ ਤੁਹਾਨੂੰ ਦਿਲ ਖੁਸ਼ ਲੱਗੇ ਜੀ ਉਵੇਂ ਚੈੱਕ ਕਰਾ ਲਓ, ਠੀਕ ਹੈ ਜੀ।
ਹੂੰ ਹੂੰ ਠੀਕ ਹੈ। ਹੂੰ ਹੂੰ
ਮੁੜ ਕੇ ਗੱਡੀ ਤੁਸੀਂ ਖਰੀਦ ਲਈ, ਗੱਡੀ ਦੇ ਉੱਤੇ 7 ਦਿਨ 500 ਕਿਲੋਮੀਟਰ ਦਾ ਟਾਈਮ ਹੈ ਜੀ ਤੁਹਾਡੇ ਕੋਲ।
ਹੂੰ
ਗੱਡੀ ਤੁਹਾਨੂੰ ਫੇਰ ਵੀ ਨਹੀਂ ਜੱਚ ਰਹੀ, ਅਸੀਂ ਕੁਐਸਚਨ ਨਹੀਂ ਪੁੱਛਣਾ ਜੀ ਤੁਹਾਨੂੰ ਕਿਉਂ ਨਹੀਂ ਜੱਚ ਰਹੀ, ਤੁਸੀਂ ਗੱਡੀ ਵਾਪਸੀ ਕਰ ਦਿਓ।
ਹੂੰ
7 ਦਿਨ 500 ਕਿਲੋਮੀਟਰ 'ਚ ਗੱਡੀ ਸਾਡੇ ਕੋਲ ਆਂਦੀ ਹੋਵੇ, ਸੇਮ ਕੰਡੀਸ਼ਨ ਜਿਵੇਂ ਤੁਸੀਂ ਲਿੱਤੀ ਹੈ ਉਵੇਂ ਹੀ ਗੱਡੀ ਛੱਡ ਜਾਓ, ਰੁਪਈਆ ਨਹੀਂ ਕੱਟਦਾ ਤੁਹਾਡਾ, ਸਾਰੇ ਇਕੱਲਾ ਇਕੱਲਾ ਰੁਪਈਆ ਵਾਪਸੀ ਹੈ ਜੀ।
ਲੈ
ਹੋਰ ਦੱਸੋ ਜੀ, ਤੁਹਾਡਾ ਕੋਈ ਰਿਸ਼ਤੇਦਾਰ ਦੇ ਜੇ, ਯਾਰ ਮਿੱਤਰ ਦੇ ਜੇ, ਤਾਂ ਦੱਸ ਦਿਓ ਜੀ ਇਹ ਗੱਲ ਨੂੰ, ਠੀਕ ਹੈ ਜੀ।
ਲੈ, ਠੀਕ ਹੈ ਉਸ ਤੋਂ।
ਗੱਡੀ ਹੋਰ ਜੀ ਹਜੇ ਭਾਈ, ਹਜੇ ਤਾਂ ਗੱਲ ਤੁਰੀ ਹੈ।
ਹਾਂ ਹਾਂ
ਤੇ ਰਹੀ ਗੱਲ ਗਰੰਟੀ ਵਾਰੰਟੀ ਦੀ, ਇੰਜਨ, ਗੇਅਰ ਬਕਸਾ, ਸਟੀਅਰਿੰਗ, ਠੀਕ ਹੈ ਜੀ, ਗੱਡੀ ਦੇ ਸੈਂਸਰ 1 ਮਹੀਨੇ ਤੱਕ ਫ੍ਰੀ ਆਫ ਕਾਸਟ, 1500 ਕਿਲੋਮੀਟਰ ਦੀ ਗਾਰੰਟੀ ਬਿਲਕੁਲ ਫ੍ਰੀ ਹੈ ਜੀ ਤੁਹਾਨੂੰ ਇਸ ਚੀਜ਼ ਦੀ।
ਹਾਂ
ਕੋਈ ਰੁਪਈਏ ਦਾ ਕੰਮ ਆ, ਜੇ ਤੁਸੀਂ ਕਿਤੇ ਨਹੀਂ ਜਾਣਾ, ਅਸੀਂ ਤੁਹਾਡੇ ਕੋਲ ਆਵਾਂਗੇ। ਵੈਸੇ ਤਾਂ ਕੰਮ ਆਂਦਾ ਨਹੀਂ, ਜੇ ਤੁਹਾਨੂੰ ਆ ਜੇ ਤਾਂ ਅਸੀਂ ਉਹਦੇ ਲਈ ਬੈਠੇ ਹਾਂ ਜੀ। ਬਾਕੀ ਅਪ ਟੂ 2 ਸਾਲ ਤੱਕ ਦੀ ਤੁਸੀਂ ਗਾਰੰਟੀ ਪੇਡ ਲੈ ਸਕਦੇ ਹੋ, ਉਹਦੇ ਵਿੱਚ ਵੀ ਅਸੀਂ ਤੁਹਾਡੇ ਕੋਲ ਆਵਾਂਗੇ, ਤੁਸੀਂ ਧੱਕੇ ਕਿਤੇ ਨਹੀਂ ਖਾਣੇ ਜੀ। ਠੀਕ ਹੈ ਜੀ, ਹੋਰ ਦੱਸੋ ਕੀ ਚਾਹੀਦਾ ਜੀ?
ਇਸ ਤੋਂ ਉੱਪਰ ਦੀ ਬਾਈ ਕੁਛ ਨਹੀਂ, ਠੀਕ ਹੈ। ਹੁਣ ਇਸ ਤੋਂ ਉੱਪਰ ਦੇ ਬਾਅਦ ਕਾਰਾਂ ਹੀ ਆ। ਪਹਿਲੀ ਕਾਰ ਦੀ ਗੱਲ ਕਰਾਂ, ਇਨੋਵਾ, ਕਿਹੜਾ ਮਾਡਲ ਹੈ ਬਾਈ ਇਹ?
ਇਹ ਸਰ ਆਪਣੇ ਕੋਲ ਗੱਡੀਆਂ ਖੜੀਆਂ ਨੇ 15 ਮਾਡਲ 'ਚ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਇਨੋਵਾ 15 ਮਾਡਲ, ਡੀਜ਼ਲ ਦੀ ਗੱਡੀਆਂ ਰਹਿਣਗੀਆਂ, ਜਿਵੇਂ ਕਿ ਆਪਣਾ ਪੰਜਾਬ ਨੰਬਰ ਹੈ।
ਹਾਂਜੀ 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 ਹਾਂਜੀ
ਰੇਂਜ ਉਹੀ ਰਹੂਗੀ ਜੀ 6 ਤੋਂ 7 ਲੱਖ, ਠੀਕ ਹੈ।
ਠੀਕ ਹੈ ਬਾਈ।
15 ਮਾਡਲ ਗੱਡੀਆਂ ਨੇ ਜੀ।
ਹਾਂ ਹਾਂ ਹਾਂ
ਸੇਮ ਆਪਣੇ ਕੋਲ ਆ ਦੇਖੋਗੇ ਜਿਵੇਂ ਤੁਸੀਂ ਕ੍ਰਿਸਟਾ ਖੜੀ ਹੈ ਜੀ, ਪਟਿਆਲਾ ਨੰਬਰ ਗੱਡੀ ਖੜੀ ਹੈ ਜੀ, ਕੰਪਨੀ ਰਿਕਾਰਡ 50,000 ਦੇ ਅਪਰੋਕਸ ਗੱਡੀ ਚੱਲੀ ਵੀ ਹੈ, 50 ਤੋਂ ਉੱਪਰ ਨਹੀਂ ਟੱਪੀ ਵੀ ਜੀ।
ਓਕੇ ਵੀਰੇ। ਹੂੰ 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 ਠੀਕ ਹੈ ਵੀਰੇ। ਇਹ ਕਿਹੜਾ ਮਾਡਲ ਹੋਊ?
ਇਹ ਸਰ 16 ਮਾਡਲ ਹੈ ਜੀ।
ਇਹ 16 ਮਾਡਲ, ਠੀਕ ਹੈ ਬਾਈ।
ਬਿਲਕੁਲ ਜੀ, ਡੀਜ਼ਲ ਦੀ ਗੱਡੀ ਹੈ ਜੀ, ਪਟਿਆਲਾ ਨੰਬਰ ਹੈ, ਰੇਂਜ ਉਹੀ 9-10 ਲੱਖ ਰੁਪਏ ਦੇ ਵਿੱਚ ਵਿੱਚ।
ਹਾਂ ਹਾਂ
ਬਾਕੀ ਡਿਸਕਾਊਂਟ ਵਧੀਆ ਵਧੀਆ ਨੇ, ਇੱਕ ਵਾਰੀ ਕਾਲ ਕਰੋ, ਆਓ ਵਿਜ਼ਿਟ ਕਰੋ, ਫਿਰ ਆਪਾਂ ਕਰਦੇ ਹਾਂ ਡਿਸਕਾਊਂਟਾਂ ਵਾਲੀ ਗੱਲ
ਠੀਕ ਹੈ ਵੀਰੇ। ਹੂੰ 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 ਠੀਕ ਹੈ ਵੀਰੇ। ਲਈ ਮਿੱਤਰੋ ਬਈ ਹਨਾ, ਤੁਹਾਨੂੰ ਆਪਾਂ ਕਹਿੰਦੇ ਡਿਟੇਲ ਸਾਰੀ ਤੁਹਾਨੂੰ ਫੋਨ ਤੇ ਕਰਨੀ ਹੈ ਬਾਈ ਹਨਾ।
ਜੀ।
ਤੁਸੀਂ ਬਾਈ ਨੂੰ ਦੱਸ ਦਿਓ ਵੀ ਯਾਰ ਆਹ ਗੱਡੀ ਦੇਖੀ ਅਸੀਂ, ਸਾਨੂੰ ਫੁੱਲ ਡਿਟੇਲ ਦੇ ਦਿਓ। ਤੇ ਆਹ XUV ਇਹ?
ਸਰ XUVਆਂ ਆਪਣੇ ਕੋਲ ਆਟੋਮੈਟਿਕ ਵੀ ਖੜੀਆਂ ਨੇ, ਮੈਨੂਅਲ ਵੀ ਖੜੀਆਂ ਨੇ, ਠੀਕ ਹੈ ਜੀ, ਟੌਪ ਮਾਡਲ ਖੜੀਆਂ ਨੇ।
ਹਾਂ ਹਾਂ ਹੂੰ ਹੂੰ ਹੂੰ
ਗੱਡੀ ਜਿਹੜੀ XUV ਆਪਣੇ ਕੋਲ ਸਟਾਰਟ ਹੋ ਜਾਂਦੀ ਹੈ ਜੀ, ਗੱਡੀ ਸਟਾਰਟ ਹੋ ਜਾਂਦੀ ਹੈ ਆਪਣੇ ਕੋਲ 6 ਲੱਖ ਰੁਪਏ ਤੋਂ ਜੀ।
ਹੂੰ ਠੀਕ ਹੈ ਵੀਰੇ।
ਠੀਕ ਹੈ ਜੀ। ਆਹ ਰਹੀ ਗੱਲ ਇਕੋ ਸਪੋਰਟ ਜਿਹੜੇ ਮੰਗਦੇ ਨੇ ਜੀ ਸਾਨੂੰ ਡੀਜ਼ਲ 'ਚ, ਗੱਡੀ ਦਾ ਜੀ ਅੱਜ ਵੀ ਖਰਚਾ ਨਹੀਂ ਹੈ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਟਾਈਟੇਨੀਅਮ ਪਲੱਸ ਟੌਪ ਮਾਡਲ ਗੱਡੀ, 18 ਮਾਡਲ, ਤੁਹਾਨੂੰ 5 ਲੱਖ ਦੀ ਫਿਗਰ 'ਚ ਗੱਡੀ ਮਿਲ ਜੂਗੀ ਜੀ ਆਪਣੇ ਕੋਲ।
ਇਹ 18 ਮਾਡਲ ਲੈ ਵੀ, ਲੋਕਲ ਲੁਧਿਆਣੇ ਦਾ ਨੰਬਰ, ਪੇਡ ਨੰਬਰ ਬਈ ਹੈ ਇਹ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਸਰ ਫੇਰ ਲੁਧਿਆਣੇ ਦਾ ਨੰਬਰ, ਕਾਲੇ ਰੰਗ ਦੀ ਗੱਡੀ ਜੀ, ਕਾਲੀ ਨਾਗਣੀ ਹੈ ਨਾ, ਟੌਪ ਮਾਡਲ ਗੱਡੀ ਰਹੂਗੀ ਜੀ, ਪੈਟਰੋਲ ਦੀ ਗੱਡੀ ਹੈ।
ਹਾਂਜੀ ਹਾਂ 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 ਓਕੇ।
ਠੀਕ ਹੈ ਜੀ, ਉਹੀ 8-9 ਲੱਖ ਰੁਪਏ ਦੇ ਵਿੱਚ ਵਿੱਚ ਤੁਹਾਨੂੰ ਕੀਆ ਸੈਲਟੋਸ ਬਿਲਕੁਲ ਟੌਪ ਮਾਡਲ, ਜਿਹੜੀ ਤੁਹਾਨੂੰ ਨਵੀਂ 14-15 ਲੱਖ ਦੀ ਗੱਡੀ ਪੈਂਦੀ ਹੈ ਜੀ।
ਹਾਏ ਹਾਏ ਹਾਏ, ਆਹ
ਸਰ ਛੋਟੇ ਜਿਹੇ ਪੈਸੇ 'ਚ ਉਹੀ 3-4 ਲੱਖ ਰੁਪਏ 'ਚ ਜਿਨ੍ਹਾਂ ਨੂੰ ਇਕੋ ਸਪੋਰਟ ਚਾਹੀਦੀ ਹੋਵੇ ਡੀਜ਼ਲ ਦੀ ਜੀ, ਉਹ ਆਪਣੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ। ਲੈ ਇੱਕ ਮਤਲਬ ਵੀ ਬਈ ਹਨਾ, ਹਰੇਕ ਕਾਰ ਦੀ ਅਗਰ ਗੱਲ ਕਰਾਂ, ਉਹਦੇ ਵਿੱਚ ਆਪਣੇ ਲਵੇ 4-5 ਕਾਰਾਂ ਦਾ ਸਟਾਕ ਹਰੇਕ ਕਾਰ ਦਾ ਹੈਗਾ ਲਗਭਗ ਆਪਣਾ ਬਈ, ਜ਼ਿਆਦਾ ਹੀ ਹੋਊ।
ਸਰ ਜ਼ਿਆਦਾ ਹੈ ਜੀ, ਬਿਲਕੁਲ ਬਿਲਕੁਲ।
ਲੈ ਵੀ ਆਹ ਵੀਰੇ।
ਆ ਸਰ Hyundai ਦੀ i20 top model Asta ਹੈ ਨਾ, ਇਹਦੇ ਵਿੱਚ ਵੀ ਵਧੀਆ ਡਿਸਕਾਊਂਟ ਤੇ ਡੀਲ ਦੇ ਦਾਂਗੇ, ਇੱਕ ਵਾਰੀ ਆਓ ਗ੍ਰੈਬ ਕਰੋ ਜੀ ਆਪਣੇ ਕੋਲ।
ਹਾਂ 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 ਠੀਕ ਹੈ। ਇਹ ਵੀ 20 ਮਾਡਲ ਆ, 12ਵੇਂ ਮਹੀਨੇ ਦੀ ਬਈ ਹੈ।
ਬਿਲਕੁਲ ਜੀ ਬਿਲਕੁਲ,
ਇਹ ਚੈੱਕ ਕਰ ਲਓ ਕਾਰ ਬਈ ਹੈ। ਬਹੁਤ ਲੈਸ ਡਰਿਵਨ ਕਾਰਾਂ ਹੁੰਦੀਆਂ ਤੁਹਾਡੇ ਲਈ ਬਈ ਹਨਾ।
ਬਹੁਤ ਲੈਸ ਡਰਿਵਨ ਹੈ ਜੀ। ਸਰ ਉਹੀ ਜਿਵੇਂ ਨੈਕਸਨ, ਜਿਨ੍ਹਾਂ ਨੂੰ ਨੈਕਸਨ ਚਾਹੀਦੀ ਹੈ, SUV ਚਾਹੀਦੀ ਹੈ, ਉਹੀ 4-5 ਲੱਖ ਦੇ ਬਜਟ 'ਚ CNG ਲੱਗੀ ਵੀ, RC ਤੇ ਚੜੀ ਵੀ, ਵਿਦ ਗਰੰਟੀ ਵਾਰੰਟੀ ਦਵਾਂਗੇ ਜੀ, ਉਹੀ 4-5 ਲੱਖ ਦੇ ਬਜਟ 'ਚ।
ਇਹ ਨੈਕਸਨ ਆ। ਹੂੰ ਹਾਂ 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 ਠੀਕ ਹੈ। ਲੈ ਵੀ ਬਈ ਆਹ।
ਆਹ ਘੱਟ ਚੱਲੀਆਂ ਜੀ ਆਪਣੇ ਕੋਲ ਨਿਸਾਨ ਮੈਗਨਾਈਟ ਅਵੇਲੇਬਲ ਹੈ ਜੀ।
ਹੂੰ ਹੂੰ ਹਾਂਜੀ
ਇਹ ਉੱਚੇ ਮਾਡਲ ਨੇ, ਉਹੀ 20, 21, 22 ਮਾਡਲ 'ਚ ਗੱਡੀਆਂ ਅਵੇਲੇਬਲ ਨੇ, ਵਧੀਆ ਡਿਸਕਾਊਂਟ ਤੇ ਅਵੇਲੇਬਲ ਨੇ, ਛੇਤੀ ਤੋਂ ਛੇਤੀ ਗ੍ਰੈਬ ਕਰੋ ਜੀ।
ਠੀਕ ਹੈ। ਹੂੰ ਹੂੰ ਅੱਛਾ, ਆਪਣੇ ਲਵੇ ਜਿਹੜੀ ਗੱਡੀ ਸਟਾਰਟ ਹੁੰਦੀ ਹੈ, ਕਿੰਨੇ ਕੁ ਰੇਂਜ ਤੋਂ ਸਟਾਰਟ ਹੈਗੀ ਆਪਣੇ ਲਵੇ ਅੱਜ?
ਸਰ ਆਪਣੇ ਕੋਲ ਗੱਡੀ 2 ਲੱਖ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
2 ਤੋਂ ਸਟਾਰਟ ਹੈ।
ਦੇਖੋ ਜੀ, ਮਾਰਕੀਟ 'ਚ ਆਪਣੇ ਕੋਲ ਉਹ ਨਹੀਂ ਮਿਲੂਗੀ ਗੱਡੀ, ਤੁਹਾਨੂੰ 10 ਮਾਡਲ ਮਿਲੂਗੀ ਜੀ, ਕਿਉਂਕਿ ਤੁਸੀਂ ਲੋਨ ਵੀ ਕਰਾਉਣਾ ਸਾਡੇ ਤੋਂ, ਹੈ ਨਾ।
ਹੂੰ ਹਾਂ ਹਾਂ ਹਾਂ
ਆਪਾਂ ਵਧੀਆ ਚੀਜ਼ ਲੈ ਕੇ ਆਵਾਂਗੇ, ਚਾਹੇ ਤੁਹਾਡੀ 2 ਰੁਪਏ ਮਹਿੰਗੀ ਹੋਵੇ, ਵੀ ਕੱਲ ਨੂੰ ਤੁਹਾਨੂੰ ਇਹ ਨਾ ਲੱਗੇ ਜੀ ਮੈਂ ਫਸ ਗਿਆ ਗੱਡੀ ਲੈ ਕੇ।
ਹੂੰ ਹੂੰ ਸਹੀ ਗੱਲ ਹੈ।
ਠੀਕ ਹੈ ਜੀ।
ਤੇ ਹੁਣ ਇਹਦੀ ਗੱਲ ਕਰਾਂ ਵੀ ਇਹਦੇ ਤੇ 100% ਲੋਨ ਵੀ ਹੋ ਸਕਦਾ ਬੰਦੇ ਦਾ?
ਡੀਲਰ ਸਰ 100% ਲੋਨ, 1 ਰੁਪਿਆ ਡਾਊਨ ਪੇਮੈਂਟ ਨਹੀਂ ਦੇਣੀ ਤੁਸੀਂ, ਸਾਰੇ ਦਾ ਸਾਰਾ ਪੈਸਾ ਵਿੱਚ ਆਪਾਂ ਲੋਨ ਦੇ ਵਿੱਚ ਕਰਾਵਾਂਗੇ।
ਹਾਂ ਹਾਂ
ਸਗੋਂ ਤੁਹਾਡੀ ਜੇ ਆਰਸੀ ਟ੍ਰਾਂਸਫਰ ਦਾ ਖਰਚਾ ਹੈ, ਅਸੀਂ ਉਹ ਵੀ ਵਿੱਚ ਹੀ ਇੰਕਲੂਡ ਕਰਕੇ ਦੇਵਾਂਗੇ ਲੋਨ ਦੇ।
ਠੀਕ ਹੈ।
ਤੁਸੀਂ ਸਾਡੇ ਤੋਂ ਐਕਸਟੈਂਡਡ ਵਾਰੰਟੀ ਲੈਣੀ ਹੈ 2 ਸਾਲ ਦੀ, ਜਿਹੜੀ ਆਪਣੀ ਗੱਲ ਹੋਈ ਸੀ ਜੀ, ਉਹ ਵੀ ਤੁਹਾਨੂੰ ਵਿੱਚ ਕਵਰਡ ਕਰਾ ਦਾਂਗੇ।
ਹੂੰ ਹੂੰ ਹੂੰ
ਤੁਸੀਂ ਸਾਡੇ ਤੋਂ ਬਾਏ ਬੈਕ ਪਲਾਨ ਲੈਣਾ, ਕੱਲ ਨੂੰ ਤੁਸੀਂ ਆਪ ਦੀ ਗੱਡੀ ਸਾਨੂੰ 2 ਸਾਲ ਬਾਅਦ ਚਲਾ ਕੇ ਵੇਚਣੀ ਹੈ, ਅਸੀਂ ਉਹ ਵੀ ਤੁਹਾਨੂੰ ਸ਼ੋਰਿਟੀ ਪਲਾਨਸ ਨੇ ਸਾਡੇ, ਉਹ ਵੀ ਤੁਹਾਨੂੰ ਅਸੀਂ ਫਾਈਨਾਂਸ ਕਰਾ ਦਾਂਗੇ ਵਿੱਚ ਹੀ।
ਹਾਂ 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 ਠੀਕ ਹੈ ਵੀਰੇ। ਲੈ ਵੀ ਆਹ i20 ਇੱਕ ਹੋਰ ਆ ਗਈ ਆਪਣੇ ਲਵੇ, ਆਹ ਚੈੱਕ ਕਰੋ, PB 22 ਨੰਬਰ ਦੀ।
ਬਿਲਕੁਲ ਜੀ।
ਇਹ ਕਿਹੜਾ ਮਾਡਲ ਹੋਊ ਵੀਰੇ ਕਾਰ ਇਹ?
ਸਰ, ਇਹ ਮਾਡਲ ਉਹੀ 22 ਮਾਡਲ ਆਪਣੀ PB 22 22 ਦੀ 22।
ਠੀਕ ਹੈ, 22 ਮਾਡਲ, 20, 21, 22 ਸਾਰੇ ਖੜੇ ਨੇ ਆਪਣੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਇਹ ਵਾਲੀ ਇਹ ਵੈਨਿਊ ਆ ਗਈ ਹੈ।
ਸਰ, ਇਹ ਵੈਨਿਊ ਆ ਗਈ ਜੀ ਆਪਣੇ ਕੋਲ, ਉਹੀ ਪੰਜਾਬ ਨੰਬਰ ਜੀ।
ਹੂੰ ਹੂੰ ਠੀਕ ਹੈ।
ਆਹ ਤੁਹਾਨੂੰ ਇੱਕ ਗੱਡੀ ਦਿਖਾਣਾ ਚਾਹਾਂਗਾ। ਇਹ ਸ਼ੋਰੂਮ ਤੋਂ ਵੀ ਜਿਵੇਂ 14 ਲੱਖ ਰੁਪਏ ਦੀ ਗੱਡੀ ਮਿਲਦੀ ਹੈ, 13.5 14 ਲੱਖ ਦੀ, ਆਪਣੇ ਕੋਲ 9 ਲੱਖ ਦੀ ਫਿਗਰ 'ਚ ਗੱਡੀ ਖੜੀ ਹੈ।
ਹਾਂਜੀ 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 ਇਹ
ਚੰਡੀਗੜ੍ਹ ਨੰਬਰ ਗੱਡੀ, ਬਿਲਕੁਲ ਘੱਟ ਚੱਲੀ, 30,000 ਕਿਲੋਮੀਟਰ ਗੱਡੀ ਚੱਲੀ ਵੀ ਹੈ ਜੀ। 22 ਮਾਡਲ ਗੱਡੀ ਹੈ, ਚੰਡੀਗੜ੍ਹ ਨੰਬਰ।
ਠੀਕ ਹੈ।
ਨੰਬਰ ਚੈੱਕ ਕਰ ਸਕਦੇ ਹੋ, 2233 ਹੈ ਨਾ?
22 33 ਬਾਈ ਹੈ।
2233, ਬਿਲਕੁਲ।
ਤੇ ਆਪਣੀ ਹੁਣ ਉਸ ਤੋਂ ਬਾਅਦ ਇਹ ਨੈਕਸਨ ਆ।
ਸਰ, ਇਹ ਨੈਕਸਨ ਆ ਗਈ ਜੀ ਆਪਣੇ ਕੋਲ, ਪੰਜਾਬ ਨੰਬਰ, ਡੀਜ਼ਲ ਪੈਟਰੋਲ ਦੋਹੇ ਆਪਣੇ ਕੋਲ ਉੱਚੇ ਮਾਡਲ 'ਚ ਟੌਪ ਵੇਰੀਐਂਟ ਗੱਡੀਆਂ ਖੜੀਆਂ ਨੇ।
ਹੂੰ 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 ਠੀਕ ਹੈ ਵੀਰੇ।
ਜਿਨ ਵੀਰ ਨੂੰ ਆਪਣੇ ਕੋਲ ਔਰਾ ਚਾਹੀਦੀ ਹੈ ਜੀ, ਘਰ ਵਾਸਤੇ ਆਪਾਂ ਨੂੰ ਸਡਾਨ ਗੱਡੀ ਚਾਹੀਦੀ ਹੈ ਜੀ, ਬਹੁਤ ਵਧੀਆ ਡਿਸਕਾਊਂਟ ਨਾਲ ਇੱਕ ਵਾਰੀ ਕਾਲ ਕਰ ਲਿਓ ਇਸ ਗੱਡੀ ਤੇ।
ਹੂੰ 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 ਔਰਾ। ਹੂੰ ਹੂੰ ਹੂੰ
ਜਿਹੜੇ ਬੰਦੇ ਇੰਟਰਸਟਿਡ ਨੇ ਇਸ ਗੱਡੀ ਲਈ, ਵਧੀਆ ਡਿਸਕਾਊਂਟ ਤੇ ਗੱਡੀ ਦੇ ਦਾਂਗੇ ਜੀ।
ਓਕੇ। ਹਾਂਜੀ ਹਾਂਜੀ 21 ਮਾਡਲ ਬਈ।
ਬਿਲਕੁਲ ਜੀ, ਬਿਲਕੁਲ।
ਲੈ ਵੀ 21 ਮਾਡਲ ਹੈ। ਇਹ ਉਹੀ ਅਸਲਾ ਵੀ ਆ
ਸਰ, ਇਹ 22 ਲੱਖ ਰੁਪਏ ਦੀ ਨਵੀਂ ਪੈਂਦੀ ਹੈ।
ਇਹ?
ਬਿਲਕੁਲ ਜੀ, 22 ਲੱਖ ਦੀ ਨਵੀਂ ਹੈ, DSG variant ਹੈ ਜੀ ਇਹ 1.5 ਚ।
ਬੱਲੇ। ਹੂੰ ਹੂੰ ਇਹ ਪੈਟਰੋਲ ਹੈ?
ਇਹ ਪੈਟਰੋਲ 1.5 DSG 22 model ਗੱਡੀ ਹੈ ਜੀ।
ਠੀਕ ਹੈ।
ਠੀਕ ਹੈ ਜੀ, ਇੱਕ ਵਾਰੀ ਰੇਟ ਪਤਾ ਕਰ ਲਿਓ, 14 ਲੱਖ ਦੀ ਫਿਗਰ 'ਚ ਗੱਡੀ ਦਵਾਂਗੇ ਆਪਾਂ। ਔਰ ਬਿਲਕੁਲ 21 22 ਲੱਖ ਦੀ ਗੱਡੀ ਹੈ ਜੀ ਇਹ।
22 ਲੱਖ ਵਾਲਾ, 22 ਲੱਖ ਵਾਲੀ ਕਾਰ ਤੁਹਾਨੂੰ। ਹੂੰ
ਮਾਡਲ ਇੱਕ ਵਾਰੀ ਚੈੱਕ ਕਰਿਓ, 22 23 ਮਾਡਲ 'ਚ ਬਿਲਕੁਲ ਲੈਸ ਡਰਿਵਨ ਗੱਡੀ ਚੱਲੀ ਜੀ।
ਹਾਂ ਹਾਂ ਠੀਕ ਹੈ ਵੀਰੇ। ਲੈ ਵੀ ਉਸ ਤੋਂ ਬਾਅਦ ਇਹ ਕਿਹੜੀ ਆ ਗਈ ਆਪਣੀ?
ਸਰ, ਇਹ ਸਕੋਡਾ ਦੀ ਰੈਪਿਡ ਗੱਡੀ ਆ ਗਈ ਜੀ ਆਪਣੇ ਕੋਲ।
ਰੈਪਡ।
ਜਿਹੜੇ ਸਕੋਡਾ ਫੈਨਸ ਨੇ, ਵੋਕਸਵੈਗਨ ਵਾਲੇ ਫੈਨਸ ਨੇ, ਉਹਨਾਂ ਵਾਸਤੇ ਹੈ ਜੀ, ਚੰਡੀਗੜ੍ਹ ਨੰਬਰ, ਪੈਟਰੋਲ ਗੱਡੀ, ਉਹੀ 6-7 ਲੱਖ ਦੀ ਪ੍ਰਾਈਸ ਬ੍ਰੈਕਟ 'ਚ।
ਹੂੰ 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 ਠੀਕ ਹੈ। ਹਾਂ, ਜੇ ਕਿਸੇ ਦੇ ਘਰੇ ਥੋੜੀ ਜਗ੍ਹਾ ਹੈ, ਉਹ ਤੇ ਤੁਹਾਨੂੰ ਕਾਰ ਲਾਉਣੀ ਹੈ ਤਾਂ ਆਹ ਵਾਲੀ ਕਾਰ ਵੀ ਲਿਜਾ ਸਕਦੇ ਆ ਵੀ ਹੈ, ਡੱਡੂ ਜਿਹਾ ਹੈ।
ਹਾਂਜੀ ਹਾਂ ਹਾਂ, ਬਿਲਕੁਲ ਜੀ। ਇਹਦੇ ਵਿੱਚ ਆਪਣੇ ਕੋਲ ਇਹ ਵੈਸੇ ਮੈਨੂਅਲ ਹੈ, ਆਪਣੇ ਕੋਲ ਆਟੋਮੈਟਿਕ ਵੀ ਮਿਲ ਜੂਗੀ।
ਅੱਛਾ।
ਛੋਟੀ ਗੱਡੀ ਛੋਟੇ ਜਿਹੇ ਰੇਟ 'ਚ, ਉਹੀ ਆਲਟੋ ਦੇ ਰੇਟ 'ਚ 3-4 ਲੱਖ ਰੁਪਏ ਦੇ ਫਿਗਰਾਂ 'ਚ ਗੱਡੀ ਆਂਦੀ ਹੈ ਜੀ ਆਪਣੇ ਕੋਲ ਇਹ।
ਹੂੰ ਹੂੰ ਇਹ ਨਵੀਂ ਸ਼ੇਪ ਹੈ ਹੁਣੀ।
ਹਾਂ ਬਿਲਕੁਲ ਸਰ, ਨਵੀਂ।
ਕਿਹੜਾ ਮਾਡਲ ਹੋਏ?
ਸਰ, ਇਹ 21 22 ਮਾਡਲ ਗੱਡੀਆਂ ਨੇ ਆਪਣੇ ਕੋਲ ਜੀ।
ਹੂੰ
ਇਹ ਮਾਡਲ ਜੀ ਆਪਾਂ ਦੇਖ ਰਹੇ ਹਾਂ ਜੀ, ਆਹ 22 ਮਾਡਲ ਗੱਡੀ ਹੈ ਜੀ ਆਪਣੇ ਕੋਲ।
22 ਮਾਡਲ ਬਾਈ ਹੈ।
ਬਿਲਕੁਲ ਜੀ, ਬਿਲਕੁਲ।
ਕਾਰ ਦੀ ਸ਼ੇਪ ਚੈੱਕ ਕਰੋ ਬਈ, ਸ਼ੇਪ ਬਹੁਤ ਸੋਹਣੀ ਹੈਗੀ।
ਹਾਂ
ਤੇ ਆ ਕੀ ਆ?
ਸਰ, ਇਹ ਕੀਆ ਖੜੀ ਹੈ ਜੀ ਡੀਜ਼ਲ 'ਚ ਆਪਣੇ ਕੋਲ, ਪੰਜਾਬ ਨੰਬਰ, ਡੀਜ਼ਲ ਗੱਡੀ ਹੈ ਜੀ।
ਹਾਂਜੀ। ਹੂੰ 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 ਓਕੇ ਜੀ।
ਉਹੀ ਜਿਹੜੀ ਫਿਗਰ ਰੇਂਜ ਰਹੂਗੀ 7 8 7 8 ਚ ਆਪਣੇ ਕੋਲ ਕੀਆ ਸੋਨੇਟ ਅਵੇਲੇਬਲ ਹੋਊਗੀ, Punjab number, Chandigarh number, diesel, petrol, ਸਾਰੇ ਮਾਡਲ ਨੇ ਜੀ ਆਪਣੇ ਕੋਲ।
ਠੀਕ ਹੈ। ਹੂੰ ਹੂੰ ਤੇ ਗੱਲ ਕਰਾਂ ਵੀ ਜਿਹੜੇ ਆਪਣੇ ਡਿਸਕਾਊਂਟ ਨੇ ਉਹ ਇਹਨਾਂ ਕਾਰਾਂ ਤੇ ਨੇ, ਹਨਾ?
ਸਰ ਹਾਂ, ਇਹ ਲਿਮਟਿਡ ਕਾਰਾਂ ਤੇ ਨੇ ਜੀ ਡਿਸਕਾਊਂਟ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ।
ਤੇ ਲਿਮਟਿਡ ਹੀ ਸਟਾਕ ਬਚਿਆ, ਬਹੁਤ ਜਲਦੀ ਸਟਾਕ ਕਲੀਅਰ ਹੋ ਗਿਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹੂੰ ਹੂੰ ਹੂੰ,
ਜਿਹੜੇ ਡੀਲਰ ਕਹਿੰਦੇ ਨੇ ਜੀ ਸਾਡੇ ਕੋਲ ਡੀਲਰ ਵੀ ਆਉਂਦੇ ਨੇ ਜੀ ਗੱਡੀਆਂ ਚੱਕਣ, ਇਹ ਜਿਹੜੀ ਡਿਸਕਾਊਂਟ ਵਾਲੀ ਗੱਡੀਆਂ ਨੇ, ਬਹੁਤ ਜਿਹੇ ਡੀਲਰ ਆਉਂਦੇ ਨੇ ਜੀ ਗੱਡੀਆਂ ਲੈਣ ਸਾਡੇ ਕੋਲ।
ਹਾਂਜੀ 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 ਹਾਂਜੀ।
ਬਾਕੀ ਆਪਣੀ ਮਾਰਕੀਟ 'ਚ ਫਿਰ ਵੱਧ ਰੇਟ ਤੇ ਵੇਚਦੇ ਨੇ। ਤੁਸੀਂ ਛੇਤੀ ਤੋਂ ਛੇਤੀ ਆਓ, ਗ੍ਰੈਬ ਕਰੋ ਡੀਲਸ ਨੂੰ।
ਮੈਂ ਗੱਲ ਕਰਾਂ ਵੀ ਡੀਲਰ ਰੇਟ ਦੇ ਵਿੱਚ ਕਾਰਾਂ ਤੁਹਾਨੂੰ ਅੱਜ ਮਿਲ ਰਹੀਆਂ ਨੇ ਬਈ, ਹਨਾ? ਕਿਉਂ ਨਾ ਵੀ ਮੌਕੇ ਦਾ ਫਾਇਦਾ ਚੱਕਿਆ ਜਾਵੇ।
ਹਾਂ ਬਿਲਕੁਲ ਜੀ, ਨਹੀਂ ਡੀਲਰ ਤੋਂ ਵੀ ਸਸਤੀਆਂ ਜੀ, ਡੀਲਰ ਰੇਟ ਨਹੀਂ, ਡੀਲਰ ਤੋਂ ਸਸਤੀਆਂ, ਵਿਦ ਗਰੰਟੀ ਵਾਰੰਟੀ, ਭਰੋਸੇ ਨਾਲ ਗੱਡੀ ਮਿਲ ਰਹੀ ਹੈ ਜੀ।
ਅੱਛਾ,
ਹਾਂ ਹਾਂ, ਇਹ ਸਰ ਟਾਟਾ ਦੀ ਨੈਕਸਨ ਜੀ, ਇਹ 23 ਮਾਡਲ ਗੱਡੀ ਆ ਆਪਣੇ ਕੋਲ, ਚੰਡੀਗੜ੍ਹ ਨੰਬਰ, ਕੰਪਨੀ ਰਿਕਾਰਡ 2800 ਕਿਲੋਮੀਟਰ ਗੱਡੀ ਚੱਲੀ ਵੀ ਹੈ ਜੀ, ਸਿਰਫ 2800।
ਲੈ ਵੀ ਬਈ, ਹਨਾ, ਗਰੰਟੀ, ਮੇਨ ਗੱਲ ਗਰੰਟੀ ਵੀ। ਇਹ ਕਿਹੜੀ ਦੀ ਆਪਣੀ? ਹਾਂਜੀ ਹਾਂਜੀ, 23 ਮਾਡਲ ਵੀਰੇ, ਸਿਰਫ 2800 ਕਿਲੋਮੀਟਰ।
ਜਿੱਥੋਂ ਮਰਜ਼ੀ ਚੈੱਕ ਕਰਾ ਲਓ ਗੱਡੀ, ਟਾਟਾ ਦੇ ਸ਼ੋਰੂਮ ਲੈ ਜਾਓ ਜੀ, ਚੰਡੀਗੜ੍ਹ ਨੰਬਰ ਗੱਡੀ।
ਓਕੇ, ਹੂੰ ਹੂੰ, ਠੀਕ ਹੈ। ਹਾਂ, ਅੱਛਾ, ਮੈਨੂੰ ਇੱਕ ਚੀਜ਼ ਦਾ ਹੋਰ ਪਤਾ ਲੱਗਿਆ ਵੀ ਜਦੋਂ ਤੁਹਾਡੇ ਕੋਲ ਗੱਡੀ ਆਉਂਦੀ, ਕੁਝ ਡੈਂਟਿੰਗ ਪੇਂਟਿੰਗ ਕੁਝ ਨਹੀਂ ਕਰਾਉਂਦੇ, ਹਨਾ?
ਸਰ ਅਸੀਂ ਗੱਡੀ ਐਸੀ ਮਾੜੀ ਚੱਕਦੇ ਹੀ ਨਹੀਂ ਜਿਹਦੇ ਉੱਤੇ ਪੈਸਾ ਲਾਣਾ ਪਵੇ।
ਹਾਂ, ਠੀਕ ਹੈ।
ਸਾਡੀ ਜਿਹੜੀ ਟੀਮ ਹੈ ਇੰਨੇ ਇੰਨੇ ਪੈਸੇ ਦੇ ਕੇ, ਇੰਨੇ ਗੈਜਟਸ ਨਾਲ ਗੱਡੀ ਤੁਹਾਡੀ ਚੈੱਕ ਕਰੂਗੀ ਜੀ, ਜਿਹੜੀ ਤੁਸੀਂ ਵੇਚਣ ਆਓਗੇ, ਇੰਨੀ ਤਸੱਲੀ ਨਾਲ ਗੱਡੀ ਚੱਕੀ ਵੀ, ਸਾਨੂੰ ਲੋੜ ਹੀ ਨਹੀਂ ਪੈਂਦੀ ਸਰ ਇਹ ਚੀਜ਼ ਦੀ।
ਹਾਂਜੀ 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 ਹਾਂਜੀ, ਹਾਂ, ਮਾੜੀ ਕਾਰ ਲੈਣੀ ਨਹੀਂ ਤੇ ਮਾੜੀ ਵੇਚਣੀ ਨਹੀਂ।
ਹਾਂ, ਵੇਚਣੀ ਨਹੀਂ ਸਰ, ਨਾਮ ਖਰਾਬ ਹੁੰਦਾ ਸਭ ਤੋਂ ਵੱਡੀ ਗੱਲ ਜੀ।
ਠੀਕ ਹੈ, ਸਹੀ ਗੱਲ ਹੈ ਵੀਰੇ। ਇਹ ਆ ਗਈ ਇਹ 300।
ਸਰ ਇਹ XUV 300 ਬਿਲਕੁਲ ਲਾਸਟ ਦਾ ਵੇਰੀਐਂਟ ਹੈ, ਟੌਪ ਵੇਰੀਐਂਟ ਹੈ। ਇਹ ਡਿਊਅਲ ਟੋਨ ਚ ਗੱਡੀ ਆਂਦੀ ਹੈ ਆਪਣੇ ਕੋਲ, 21 ਮਾਡਲ ਗੱਡੀ ਖੜੀ ਹੈ ਜੀ ਇਹ, Chandigarh number with sunroof sir, paid number ਹੈ, 0 3 ਡਿਜਿਟ ਨੰਬਰ ਹੈ ਜੀ ਇਹਦੇ ਉੱਤੇ, ਹੈ ਨਾ।
ਹਾਂਜੀ ਹਾਂਜੀ, ਵਿਦ sunroof. okay, ਹਾਂਜੀ ਹਾਂਜੀ, ਇਹਦਾ
ਤੇ ਆਹੀ ਸਰ ਛੋਟੇ ਜਿਹੇ ਰੇਟ 'ਚ XUV ਆਟੋਮੈਟਿਕ ਰਹੂਗੀ ਜੀ ਗੱਡੀ, ਬਿਲਕੁਲ ਟੌਪ ਮਾਡਲ ਹੈ ਜੀ, ਆਟੋਮੈਟਿਕ, ਚੱਲੀ ਵੀ ਉਹੀ ਸਾਰੀ 50,000 ਦੇ ਕਿਲੋਮੀਟਰ ਤੇ।
ਹਾਂਜੀ, ਆਟੋ। ਹਾਂਜੀ, ਕਿਹੜਾ ਮਾਡਲ ਹੋਊਗੀ ਇਹ?
ਸਰ ਇਹ W10 model ਹੈ ਜੀ, 16 Model diesel.
16। ਹਾਂਜੀ
ਜਿਨ੍ਹਾਂ ਨੇ ਸਵਿਫਟ ਦੇ ਰੇਟ 'ਚ, ਛੋਟੇ ਰੇਟ 'ਚ ਗੱਡੀ ਲੈਣੀ ਆ, ਆਪਣੇ ਕੋਲ ਗੱਡੀ ਅਵੇਲੇਬਲ ਖੜੀ ਹੈ ਜੀ।
ਹਾਂਜੀ ਹਾਂਜੀ, ਲੈ ਵੀ, ਤੇ ਆਹ ਕਾਰ ਚੈੱਕ ਕਰ ਲਓ, HR0 ਤੋਂ ਨੇ, ਲੋਕਲ ਨੰਬਰ ਹੀ ਯਾਰ ਉਹਦਾ।
ਸਰ ਇੱਕ ਵੀ ਪਾਰਟ ਪੇਂਟ ਨਹੀਂ ਹੈ ਗੱਡੀ ਦਾ, ਜਿੱਥੋਂ ਮਰਜ਼ੀ ਚੈੱਕ ਕਰਾ ਲਓ, ਗਰੰਟੀ ਹੈ ਇਸ ਚੀਜ਼ ਦੀ।
ਠੀਕ ਹੈ। ਅੱਛਾ, ਅਗਰ ਕਿਸੇ ਨੇ ਬਈ ਹੈ ਨਾ ਆਪਣੇ ਘਰੇ ਟੈਸਟ ਡਰਾਈਵ ਲੈਣੀ ਹੋਵੇ, ਉਹਦੀ ਫੈਸਿਲਿਟੀ ਹੈ?
ਸਰ ਤੁਸੀਂ ਆ ਜਾਓ ਚਾਹੇ ਸਾਡੇ ਕੋਲ, ਚਾਹੇ ਸਾਡੀ ਐਪ ਤੋਂ ਹੀ, ਸਾਡੀ ਐਪ ਹੈ ਜੀ ਐਪ ਸਟੋਰ ਤੇ ਤੇ ਐਪਲ ਸਟੋਰ ਤੇ, ਕਾਰਸ 24 ਦੇ ਨਾਮ ਤੋਂ।
ਹਾਂਜੀ ਹਾਂਜੀ ਹਾਂਜੀ
ਲੋਕੇਸ਼ਨ ਲਾਣੀ ਹੈ ਤੁਸੀਂ ਚੰਡੀਗੜ੍ਹ ਦੀ, ਜ਼ੀਰਕਪੁਰ ਦੀ ਲਾ ਸਕਦੇ ਹੋ ਜੀ।
ਹਾਂਜੀ,
ਉਹਦੇ ਉੱਤੇ ਜਿੰਨਾ ਸਟਾਕ ਆਪਣੇ ਕੋਲ ਖੜਿਆ ਤੁਸੀਂ ਉੱਥੇ ਚੈੱਕ ਆਊਟ ਕਰ ਸਕਦੇ ਹੋ, ਫਿਲਟਰ ਲਾ ਸਕਦੇ ਹੋ।
ਹੂੰ ਹੂੰ,
ਤੇ ਅਸੀਂ 100 ਕਿਲੋਮੀਟਰ ਤੱਕ ਟਰੈਵਲ ਕਰਦੇ ਹਾਂ।
ਹਾਂਜੀ,
ਤੁਸੀਂ ਗੱਡੀ ਆਪਣੀ ਹੋਮ ਟੈਸਟ ਡਰਾਈਵ ਬੁੱਕ ਕਰ ਸਕਦੇ ਹੋ, ਫ੍ਰੀ ਆਫ ਕਾਸਟ ਗੱਡੀ ਉਹ ਬੁੱਕ ਹੋਊਗੀ ਜੀ, ਠੀਕ ਹੈ ਜੀ।
ਓਕੇ,
ਹੋਮ ਟੈਸਟ ਡਰਾਈਵ ਤੇ ਗੱਡੀ ਤੁਹਾਡੇ ਕੋਲ ਆਊਗੀ, ਤੁਸੀਂ ਗੱਡੀ ਚੈੱਕ ਕਰੋਗੇ ਤੇ ਆਪਾਂ ਅੱਗੇ ਵਧੀਆ ਵਧੀਆ ਗੱਲ ਕਰਕੇ ਜੀ ਅੱਗੇ ਵਧੀਆ ਰੇਟ ਤੇ ਤੁਹਾਨੂੰ ਗੱਡੀ ਡਿਲੀਵਰ ਕਰਾਂਗੇ।
ਹਾਂਜੀ। ਲੈ ਆ ਆ ਗਈ ਬਲੈਕ ਝੋਟਾ, ਹਾਂ, ਬਲੈਕ ਪੈਂਥਰ।
ਬਿਲਕੁਲ ਜੀ, 19 ਮਾਡਲ ਖੜੀ ਹੈ ਜੀ, ਜਿਨ੍ਹਾਂ ਨੂੰ 19 ਮਾਡਲ ਚਾਹੀਦੀਆਂ ਨੇ।
ਠੀਕ ਹੈ। ਤੇ ਬਈ ਆ ਚੈੱਕ ਕਰੋ, ਨਿਊ ਸ਼ੇਪ ਵਾਲੀ ਕੀ ਬਹੁਤ ਸੋਹਣੀ ਕਾਰ ਆ ਬਈ, ਹਨਾ? ਸਟੈਂਡਿੰਗ ਤੋਂ ਪਤਾ ਲੱਗ ਜਾਂਦਾ ਕਾਰ ਦੀ ਵੀ ਕਾਰ ਹੈ ਕਿੱਦਾਂ ਦੀ ਆ ਬਈ, ਹਨਾ?
ਹਾਂ ਬਿਲਕੁਲ ਜੀ ਬਿਲਕੁਲ,
ਜਿਹਨੂੰ ਪਤਾ ਬੰਦੇ ਨੂੰ ਕਾਰ ਦਾ। ਇਹ ਕਾਰ ਚੈੱਕ ਕਰ ਲਓ ਬਈ, ਹਨਾ? ਇਹ 19 ਮਾਡਲ ਹੈ।
ਇਹ 19 ਮਾਡਲ ਹੈ ਸਰ, ਇਹ 8 ਲੱਖ ਦੀ ਫਿਗਰ 'ਚ ਹੈ ਜੀ।
ਇਹ ਅਰਾਊਂਡ ਕਿੱਥੇ ਤੱਕ ਹੋਊ ਰੇਟ ਇਹਦਾ? 8 ਲੱਖ ਰੁਪਏ ਦੀ ਫਿਗਰ ਦੇ ਵਿੱਚ।
ਬਿਲਕੁਲ ਬਿਲਕੁਲ,
ਲੈ ਵੀ 8 ਲੱਖ ਰੁਪਏ ਦੀ ਫਿਗਰ ਦੇ ਵਿੱਚ ਹੈ। ਤੇ ਆਪਾਂ ਤੁਹਾਨੂੰ ਇਧਰੋਂ ਦਿਖਾ ਦਈਏ ਹੁਣ ਜਿਹੜੀਆਂ ਖੜੀਆਂ ਥੋੜ੍ਹੀਆਂ ਕਾਰਾਂ ਵੀ।
ਹਾਂਜੀ ਹਾਂਜੀ।
ਤੇ ਇਹ ਆ ਗਈ ਆਪਣੀ ਨੈਕਸਨ ਵੀਰੇ।
ਇਹ ਵੀ ਖੜੀ ਆ ਨੈਕਸਟ। ਉਹੀ ਗੱਲ ਮੈਂ ਕਰਾਂ ਬਈ ਹਨਾ, ਲਗਭਗ ਹਰੇਕ ਕਾਰ ਦੇ 5 ਤੋਂ ਪਲੱਸ ਕਾਰਾਂ ਦਾ ਸਟਾਕ ਹੈਗਾ ਬਾਈ ਹੋਰਾਂ ਲਵੇ ਹਰੇਕ ਕਾਰ ਦੇ ਵਿੱਚ।
ਬਿਲਕੁਲ ਬਿਲਕੁਲ ਜੀ। ਨੈਕਸਟ ਟਾਟਾ ਦੀ ਆਪਣੇ ਕੋਲ ਨੈਕਸਨ ਅਵੇਲੇਬਲ ਹੈ ਜੀ।
ਤੇ ਇਹ
ਅਲਟਰੋਸ ਚਾਹੀਦੀ ਹੈ ਜਿਨ੍ਹਾਂ ਨੂੰ ਘੱਟ ਚੱਲੀ, ਆਪਣੇ ਕੋਲ ਅਲਟਰੋਸ ਅਵੇਲੇਬਲ ਹੈ ਜੀ।
ਅਲਟਰੋਜ਼, ਹਾਂ ਹਾਂ ਹਾਂ
ਨੰਬਰ ਦੇਖ ਸਕਦੇ ਹੋ ਤੁਸੀਂ, ਜਲੰਧਰ ਦਾ ਨੰਬਰ ਅਵੇਲੇਬਲ ਹੈ ਜੀ।
ਬਈ ਇੰਨੀ ਕੁ ਸੋਲਿਡ ਗੱਡੀਆਂ ਬਈ ਹਨਾ, ਜਦੋਂ ਤੁਸੀਂ ਵਿੱਚ ਬਹਿ ਗਏ ਤੁਹਾਨੂੰ ਨਾ ਫੀਲ ਆਊ ਯਾਰ ਵੀ ਅਸੀਂ ਨਾ ਮਿਲਟਰੀ ਦੇ ਟੈਂਕ 'ਚ ਬੈਠੇ ਹਾਂ ਅਸੀਂ ਹਨਾ।
ਬਿਲਕੁਲ ਬਿਲਕੁਲ ਜੀ। ਹਾਂ ਬਿਲਕੁਲ ਸਰ, ਟਾਟਾ ਦਾ ਲੋਹਾ ਜੀ, ਟਾਟਾ ਮਿਲਟਰੀ ਸਰਵ ਕਰਦਾ, ਮਹਿੰਦਰਾ ਮਿਲਟਰੀ ਸਰਵ ਕਰਦਾ।
ਹਾਂ, ਬੰਦਾ ਸੇਫ ਆ ਬਈ ਕਾਰ ਦੇ ਵਿੱਚ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਆਹ ਇਹ ਹੋਂਡਾ ਸਿਟੀ ਵੀ ਆਪਣੀ ਹੈ,
ਇਹ ਸਰ ਹੋਂਡਾ ਸਿਟੀ।
ਆ ਜਾਂਦੀ ਆ ਬਈ ਹਨਾ।
ਹਾਂਜੀ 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 ਸਰ, ਇਹ VIP number ਨਾਲ ਹੈ ਜੀ ਗੱਡੀ।
ਲੈ ਵੀ ਇਹ ਵੀ ਹੈ 797 ਹੈ।
ਇਹ ਆਟੋਮੈਟਿਕ 'ਚ ਗੱਡੀ ਆ ਆਪਣੇ ਕੋਲ 7 ਲੱਖ ਦੀ ਫਿਗਰ ਦੇ ਵਿੱਚ ਜੀ।
ਓਕੇ, ਲੈ ਵੀ ਬਾਈ ਆਹ ਜਾਂਦੀ ਆ ਤੁਹਾਡੇ ਸਾਹਮਣੇ ਬਾਈ ਹਨਾ, ਸਾਊਂਡ ਵਗੈਰਾ ਓਕੇ ਬਈ।
ਬਿਲਕੁਲ ਜੀ, ਟੌਪ ਮਾਡਲ ਹੈ ਜੀ ਗੱਡੀ XZ। ਬਿਲਕੁਲ ਸਰ, ਡਿਲੀਵਰੀ ਲਈ ਚੱਲੀ ਹੈ ਗੱਡੀ।
ਠੀਕ ਹੈ, ਇਦਾਂ ਦੀਆਂ ਹੋਰ ਵੀ ਕਾਰਾਂ ਖੜੀਆਂ ਬਾਈ ਹਨਾ, ਟਰਾਈ ਲੈ ਲਓ ਤੁਸੀਂ।
ਹਾਂ, ਇਦਾਂ ਦੀ ਹੋਰ ਵੀ ਨੇ ਜੀ।
ਤੇ ਆਹ ਬਾਈ
ਸਰ, ਜਿਨ੍ਹਾਂ ਨੂੰ ਛੋਟੇ ਜਿਹੇ ਪੈਸੇ 'ਚ ਉਹੀ 5-6 ਲੱਖ ਰੁਪਏ 'ਚ ਵਧੀਆ ਉੱਚੇ ਮਾਡਲ ਬਲੀਨੋ ਚਾਹੀਦੀਆਂ ਨੇ, ਉਹ ਆਪਣੇ ਕੋਲ ਖੜੀਆਂ ਨੇ।
ਹੂੰ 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 ਹਾਂਜੀ ਹਾਂ, ਓਕੇ
ਸੇਮ ਉਹੀ 5-6 ਲੱਖ ਦੇ ਵਿੱਚ ਵੀ ਜਿਨ੍ਹਾਂ ਨੂੰ ਭਰਾ ਨੂੰ ਨਵੇਂ ਮਾਡਲ i20 ਚਾਹੀਦੀਆਂ ਨੇ, ਪੁਰਾਣੇ ਮਾਡਲ, ਆਪਣੇ ਕੋਲ 15 ਮਾਡਲ ਤੋਂ i20 ਖੜੀ ਹੈ ਜੀ 3 ਲੱਖ ਦੀ ਫਿਗਰ ਦੇ ਵਿੱਚ।
ਠੀਕ ਹੈ ਵੀਰੇ।
ਠੀਕ ਹੈ ਜੀ। ਆਹ ਪੰਜਾਬ ਨੰਬਰ ਖੜੀ ਹੈ ਜੀ ਆਪਣੇ ਕੋਲ ਉਹੀ 5 ਲੱਖ ਦੀ ਫਿਗਰ ਦੇ ਵਿੱਚ ਗੱਡੀ।
ਹੂੰ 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 ਓਕੇ ਓਕੇ, ਇਹ ਹੂੰ ਹੂੰ
ਸੇਮ ਫੇਰ ਰੈਪਿਡ ਆ ਗਈ ਜੀ ਆਪਣੇ ਕੋਲ ਉਹੀ 6-7 ਲੱਖ ਦੀ ਫਿਗਰ ਦੇ ਵਿੱਚ, ਲੈਸ ਡਰਿਵਨ ਕਾਰ ਜੀ।
ਹਾਂਜੀ ਹਾਂਜੀ ਤੇ
ਆਹ ਆਪਾਂ ਦਿਖਾ ਚੁੱਕੇ ਹਾਂ ਦਰਸ਼ਕਾਂ ਨੂੰ ਆਪਣੇ ਪਹਿਲਾਂ
ਹਾਂਜੀ ਹਾਂਜੀ ਮੈਂ ਇੱਕ ਗੱਲ ਕਰਾਂ ਬਈ ਹਨਾ, ਦੇਖੋ ਤੁਸੀਂ ਬਈ ਜਿਹੜੀ ਆਪਣੇ ਲਈ ਅੱਜ ਸਾਰੀਆਂ ਕਾਰਾਂ ਅੰਡਰ 10 ਲੱਖ ਨੇ ਬਈ ਹਨਾ, ਲਗਭਗ ਸਾਰੀਆਂ ਕਾਰਾਂ।
ਜੀ।
ਅਗਰ ਕਿਸੇ ਬੰਦੇ ਦਾ 10 ਲੱਖ ਤੋਂ ਥੱਲੇ ਦਾ ਬਜਟ ਆ ਬਈ, ਛੇਤੀ ਛੇਤੀ ਕਾਲ ਕਰ ਲਿਓ ਨਵੀਆਂ ਵਰਗੀਆਂ ਕਾਰਾਂ ਲੈਣ ਵਾਸਤੇ।
ਸਰ, ਆਹ ਦੇਖੋ, ਨਵੀਂ ਵਰਗੀ ਨਹੀਂ ਜੀ, ਨਵੀਂ ਹੀ ਖੜੀ ਹੈ ਕਾਰ। ਆਹ ਖੜੀ ਹੈ ਜੀ 22 ਮਾਡਲ, ਬਿਲਕੁਲ ਘੱਟ ਚੱਲੀ, ਹਰਿਆਣਾ ਨੰਬਰ, ਲੋਕਲ ਪੰਚਕੂਲੇ ਦਾ ਨੰਬਰ ਹੈ ਜੀ।
ਠੀਕ ਹੈ, ਹਾਂ ਹਾਂ ਠੀਕ ਹੈ, ਹਾਂਜੀ ਹਾਂਜੀ
ਗੱਡੀ ਇਹ ਨਵੀਂ ਤੁਹਾਨੂੰ 6.5 6.75 ਲੱਖ ਰੁਪਏ ਦੀ ਪੈਂਦੀ ਹੈ ਜੀ ਸ਼ੋਰੂਮ ਤੋਂ।
ਹਾਂਜੀ,
ਆਪਾਂ ਗੱਡੀ ਦੇ ਦਾਂਗੇ 4 ਲੱਖ ਰੁਪਏ ਦੀ ਫਿਗਰ 'ਚ ਤੁਹਾਨੂੰ ਗੱਡੀ।
4 ਲੱਖ ਰੁਪਈਆ ਦੀ ਬਈ ਹੈ। ਤੇ ਆ ਆ ਗਈਆਂ ਆਪਣੀਆਂ ਕਵਿਡਾਂ।
ਕੁਇਡ ਆ ਗਈਆਂ ਸਰ, ਇਹੀ ਆਲਟੋ ਦੇ ਰੇਟ 'ਚ ਜਿਨ੍ਹਾਂ ਨੂੰ 3 3.5 ਲੱਖ 'ਚ ਵੱਡੇ ਉੱਚੇ ਮਾਡਲ ਚਾਹੀਦੇ ਨੇ ਜੀ, ਸੇਮ ਉਹ ਚੀਜ਼ ਜੀ।
ਹਾਂ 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 ਹੂੰ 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 ਆ ਗਈ ਕਵਿਡ ਬਈ ਹਨਾ, ਆ ਗਈ ਉਹਦੇ ਨਾਲ ਦੀ ਨੇ ਆਪਾਂ ਪਹਿਲਾਂ ਦਿਖਾਈ ਹੈ ਤੁਹਾਨੂੰ ਕਿਹਾ।
ਬਿਲਕੁਲ ਜੀ, ਇਹ ਡੈਟਸਨ ਦੀ ਰੈਡੀ ਗੋ ਆ ਗਈ ਜੀ।
ਹਾਂਜੀ ਹਾਂਜੀ ਠੀਕ ਹੈ। ਤੇ ਆਹ
ਸਰ, ਇਹ ਵੈਂਟੋ ਖੜੀ ਹੈ ਜੀ ਵੋਕਸਵੈਗਨ ਦੀ DSG, ਸੇਮ ਉਹੀ ਰੈਪਿਡ ਬਰਾਬਰ ਦੀ ਗੱਡੀ ਹੈ ਜੀ, ਪਰ ਇਹ DSG gear ਬਕਸੇ ਨਾਲ ਹੈ, ਸਪੈਸ਼ਲ ਗੇਅਰ ਬਕਸਾ ਵੋਕਸਵੈਗਨ ਦਾ।
ਹਾਂਜੀ ਹਾਂਜੀ ਹੂੰ ਹੂੰ ਓਕੇ ਹੂੰ ਹੂੰ
ਇਹ ਤੁਹਾਨੂੰ ਗੱਡੀ ਉਹੀ 6-7 ਲੱਖ ਦੀ ਫਿਗਰ ਦੇ ਵਿੱਚ ਵਿੱਚ ਗੱਡੀ ਮਿਲ ਜੂਗੀ ਜੀ।
ਹਾਂਜੀ ਹਾਂਜੀ
ਗੱਡੀ ਬਿਲਕੁਲ ਸਾਫ਼ ਕੰਡੀਸ਼ਨ ਪਈ ਹੈ ਜੀ, ਗੇਅਰ ਬਕਸਾ ਬਿਲਕੁਲ ਟੱਚ ਹੈ, with guarantee warranty, with loan facility ਸਾਰੀ ਗੱਡੀ ਆਪਣੇ ਕੋਲ ਅਵੇਲੇਬਲ ਹੈ ਜੀ।
ਹੂੰ ਓਕੇ। ਲਾਈ ਮਿੱਤਰੋ ਬਈ ਨਾ, ਜਿਹੜੀਆਂ ਕਾਰਾਂ ਤੁਹਾਨੂੰ ਅੱਜ ਦਿਖਾਈਆਂ ਸਾਰੀਆਂ ਆਫਰ ਦੇ ਵਿੱਚ ਹੈ, ਅਪ ਟੂ 1 ਲੱਖ ਤੱਕ ਦਾ ਤੁਹਾਨੂੰ ਇਹਨਾਂ ਉੱਪਰ ਡਿਸਕਾਊਂਟ ਮਿਲ ਜਾਣਾ ਬਈ। ਕਾਲ ਕਰ ਲਿਓ, ਹੋਰ ਵੀ ਬਹੁਤ ਗੱਡੀਆਂ ਖੜੀਆਂ, ਲਗਭਗ 200-300 ਕਾਰ ਤੁਹਾਨੂੰ ਉਰੇ ਜ਼ੀਰਕਪੁਰ ਦੇ ਵਿੱਚ ਮਿਲ ਜਾਣੀ ਹੈਗੀ।
ਬਿਲਕੁਲ ਬਿਲਕੁਲ, ਹਾਂ ਹਾਂ
ਬਾਕੀ ਹੋਰ ਅਗਰ ਗੱਲ ਕਰਾਂ ਕਿ ਤੁਸੀਂ ਬਈ ਅਗਰ ਦਿੱਲੀ ਤੋਂ ਵੀ ਵੀਡੀਓ ਦੇਖ ਰਹੇ ਹੋ, ਕੋਈ ਆਪਾਂ ਕਹਿ ਦਈਏ ਵੀ ਕਿਸੇ ਹੋਰ ਸਟੇਟ ਤੋਂ, ਕਿਸੇ ਕਿਤੇ ਥਾਂ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ ਬਈ, ਤਾਂ ਉਹ ਤੁਹਾਡੇ ਸਟੇਟ ਦੇ ਵਿੱਚ ਹੈ ਨਾ, ਤੁਹਾਡੇ ਨੰਬਰ ਜਿੱਦਾਂ ਤੁਹਾਨੂੰ ਨੰਬਰ ਚਾਹੀਦਾ, ਸਾਰੇ ਨੰਬਰ ਮਿਲ ਜਾਣਗੇ ਬਾਈ, ਹਨਾ?
ਬਿਲਕੁਲ ਸਰ, ਬਿਲਕੁਲ। ਦੇਖੋ, ਕਾਰਸ 24 ਇੱਕ ਸਰਟੀਫਾਈਡ ਪਲੇਟਫਾਰਮ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਸਾਨੂੰ 9 ਤੋਂ 10 ਸਾਲ ਹੋ ਗਏ ਗੱਡੀਆਂ ਸਰਵ ਕਰਦੇ ਹੋਏ ਪੀਪਲਸ ਨੂੰ, ਸਰਟੀਫਾਈਡ ਗੱਡੀਆਂ, ਡੀਲਰ ਵਾਲੀਆਂ ਨਹੀਂ।
ਹੂੰ ਹੂੰ ਓਕੇ।
ਤੁਸੀਂ ਹਰ ਇੱਕ ਸਟੇਟ 'ਚ ਆਪਾਂ ਤਕਰੀਬਨ ਅਵੇਲੇਬਲ ਬੈਠੇ ਹਾਂ ਜੀ।
ਹੂੰ
ਤੁਸੀਂ ਆਪਣੇ ਨੀਅਰ ਬਾਏ ਸਟੇਟ ਜਿਹੜੀ ਤੁਹਾਨੂੰ ਐਪ ਦੱਸੀ ਸੀ, ਡਾਊਨਲੋਡ ਕਰ ਲਓ, ਉਹਦੇ ਵਿੱਚ ਲੋਕੇਸ਼ਨ ਪਾ ਦਿਓ, ਤੁਹਾਨੂੰ ਨੀਅਰ ਬਾਏ ਜਿੰਨੀਆਂ ਗੱਡੀਆਂ ਖੜੀਆਂ ਨੇ, ਸਾਡੇ ਕੋਲ ਹਰ ਇੱਕ ਯਾਰਡ 'ਚ ਘੱਟੋ ਘੱਟ 150-200 ਗੱਡੀ ਅਵੇਲੇਬਲ ਹੈ ਜੀ।
ਹੂੰ ਹੂੰ ਠੀਕ ਹੈ,
ਤੁਸੀਂ ਉੱਥੇ ਚੈੱਕ ਆਊਟ ਕਰ ਸਕਦੇ ਹੋ, ਗੱਡੀ ਆਪਣੇ ਘਰੇ ਮੰਗਾ ਸਕਦੇ ਹੋ ਜੀ।
ਠੀਕ ਹੈ ਬ੍ਰਦਰ, ਕਾਲ ਕਰਿਓ, ਮਿਲਾਂਗੇ ਬਹੁਤ ਛੇਤੀ ਨਵੇਂ ਸਟਾਕ ਦੇ ਨਾਲ ਫਿਰ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।